Hello ji, sat Shri akal ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। Welcome ਆ ਜੀ ਤੁਹਾਡਾ ਆਪਣੇ YouTube channel ਤੇ ਇੱਕ ਨਵੇਂ ਬਲੌਗ ਦੇ ਵਿੱਚ। ਹਾਂਜੀ, ਜਿੱਥੋਂ ਆਪਣੇ ਬਲੌਗ ਦਾ ਕੀਤਾ ਸੀ ਐਂਡ, ਉੱਥੇ ਹੀ ਕਰ ਲਿਆ ਮੈਂ ਸ਼ੁਰੂ। ਹਾਂਜੀ, ਪਹਿਲਾਂ ਇੱਥੇ ਮੈਂ ਕੱਪੜੇ ਵਗੈਰਾ ਧੋਏ ਸੀ ਆਪਣੇ। ਕੱਪੜੇ ਵਗੈਰਾ ਧੋਣ ਤੋਂ ਬਾਅਦ ਇੱਥੇ ਮੈਂ ਲੱਗੀ ਸੀ ਚਾਹ ਬਣਾਉਣ। ਜਿਵੇਂ ਕਿ ਤੁਹਾਨੂੰ ਪਤਾ ਹੈ ਨਾ, ਹਰ ਇੱਕ ਘਰ ਦੇ ਵਿੱਚ, ਵੈਸੇ ਸਾਡੇ ਤਾਂ ਬਣਦੀਆਂ ਹੈ ਨਾ, ਜ਼ਿਆਦਾਤਰ ਘਰਾਂ ਦੇ ਵਿੱਚ ਜਿਹੜੀ 11-12 ਵਾਲੀ ਚਾਹ ਗੀ ਉਹ ਬਣਦੀ ਆ, ਕਿਉਂਕਿ ਪਾਪਾ ਜੀ ਨੂੰ ਆਦਤ ਆ ਹੈ ਨਾ, ਉਹਨਾਂ ਦੇ ਨਾਲ ਫਿਰ ਮੈਂ ਵੀ ਘੁੱਟ ਪੀ ਲੈਂਦੀ ਹਾਂ ਨਾ। ਚਲੋ ਵੀ ਬਣਾਉਣੀ ਆ ਜਦੋਂ, ਫਿਰ ਨਾਲ ਮੈਂ ਵੀ ਆਪਣਾ ਬਣਾ ਲੈਂਦੀ ਹਾਂ ਹੈ ਨਾ। ਅਤੇ ਇੱਥੇ ਬਸ ਮੈਂ ਥੋੜ੍ਹੀ ਜਿਹੀ ਚਾਹ ਬਣਾਈ ਸੀ, ਤਕਰੀਬਨ ਅੱਧਾ ਪੌਣਾ ਗਲਾਸ, ਹਾਂਜੀ, ਪਾਣੀ ਪਾ ਕੇ, ਚਾਹ ਪੱਤੀ, ਮਿੱਠਾ ਅਤੇ ਨਾਲ ਹੀ ਮੈਂ ਲੌਂਗ ਅਤੇ ਨਾਲ ਪਾਈ ਸੀ ਇੱਕ ਇਲਾਇਚੀ, ਅਤੇ ਜਿਹਦੇ ਨਾਲ ਚਾਹ ਦਾ ਟੇਸਟ ਹੈ ਨਾ ਵਧੀਆ ਹੋ ਜਾਂਦਾ। ਵੈਸੇ ਮੈਂ ਕਦੇ ਕਦੇ ਪਸੰਦ ਕਰਦੀ ਹਾਂ, ਮੈਂ ਡੇਲੀ ਚਾਹ ਦੇ ਵਿੱਚ ਲੌਂਗ ਵਗੈਰਾ ਘੱਟ ਪਾਉਂਦੀ ਹੈਗੀ। ਅਤੇ ਹਾਂਜੀ, ਇੱਥੇ ਬਸ ਆਪਣੀ ਚਾਹ ਰੱਖਤੀ ਆਪਾਂ ਨੇ ਬਣਨੀ, ਅਤੇ ਜਿੰਨਾ ਟਾਈਮ ਦੇ ਵਿੱਚ ਆਪਣੀ ਚਾਹ ਬਣਦੀ, ਇੱਥੇ ਮੈਂ ਨਾਲ ਦੀ ਜਿਹੜੇ ਥੋੜ੍ਹੇ ਮੋਟੇ ਆਪਣੇ ਇੱਕ ਅੱਧੇ ਬਰਤਨ ਇੱਧਰ ਉੱਧਰ ਪਿਆ ਹੁੰਦਾ, ਆਪਾਂ ਉਹ ਚੱਕ ਕੇ ਰੱਖ ਦਾਂਗੇ। ਅਤੇ ਨਾਲ ਹੀ ਇੱਧਰਲੀ ਸਾਈਡ ਮੈਂ ਦੁੱਧ ਵੀ ਉਬਾਲ ਕੇ ਆਪਣਾ ਸਾਈਡ 'ਤੇ ਰੱਖਤਾ ਸੀ, ਥੋੜ੍ਹਾ ਜਿਹਾ ਠੰਡਾ ਹੋਊਗਾ ਅਤੇ ਫਿਰ ਆਪਾਂ ਰੱਖਾਂਗੇ ਫਰਿੱਜ ਦੇ ਵਿੱਚ। ਹਾਂਜੀ, ਦੇਖੋ ਆਪਣੀ ਚਾਹ ਬਣ ਕੇ ਹੋ ਚੁੱਕੀ ਹੈ ਰੈਡੀ। ਆ ਜਾਓ ਜੀ, ਤੁਸੀਂ ਵੀ ਪੀ ਲਓ ਕੜਾਕੇਦਾਰ ਗਰਮਾ ਗਰਮ ਚਾਹ ਅਤੇ 11 ਵਜੇ ਵਾਲੀ ਹੈ ਨਾ। ਅਤੇ ਵੈਸੇ ਮੈਨੂੰ ਟਾਈਮ ਇੱਥੇ ਹੋ ਗਿਆ ਸੀਗਾ, ਹਾਂਜੀ, 11:30, 11:15 ਦਾ ਟਾਈਮ ਹੋ ਗਿਆ ਸੀ, ਕਿਉਂਕਿ ਅੱਜ ਮੈਂ ਨਾ ਸੋਚ ਕੇ ਉਹ ਕੀਤਾ ਸੀਗਾ। ਜਦ ਮੈਂ ਸੁਬਾਹ ਉੱਠਣ ਲੱਗੀ ਨੇ ਸੋਚਿਆ, ਮੈਂ ਕਿਹਾ ਮੈਂ ਨਾ ਜਲਦੀ ਜਲਦੀ ਕੰਮ ਖਤਮ ਕਰਕੇ ਮਾਇੰਡ ਦੇ ਵਿੱਚ ਨਾ ਕੰਮ ਧਾਰ ਲਿਆ ਵੀ ਨਾ ਮੈਂ ਆਪਣਾ ਜਿਹੜਾ suit ਆ ਪੇਂਟ ਵਾਲਾ, ਮੈਂ suit paint ਕਰਨਾ ਹੀ ਅੱਜ। ਜਦੋਂ ਆਪਾਂ ਕੋਈ ਵੀ ਕੰਮ ਮਨ 'ਚ ਧਾਰ ਲੈਂਦੇ ਹਾਂ ਨਾ, ਫਿਰ ਉਹ ਕੰਮ ਆਟੋਮੈਟਿਕਲੀ ਬਣਦਾ ਗਾ। ਇੱਧਰ ਦੇਖੋ ਜੀ, ਕੱਪੜੇ ਆਪਣੇ ਧੋਏ ਪਏ ਅਤੇ ਮੌਸਮ ਦਾ ਦੇਖੋ ਹੈ ਨਾ, ਬੱਦਲ ਅਤੇ ਨਾਲ ਹਵਾ ਕਿੰਨੀ ਸੋਹਣੀ ਚੱਲ ਰਹੀ ਹੈ। ਠੰਡੀ ਠੰਡੀ ਹਵਾ ਚੱਲ ਰਹੀ ਸੀ ਇਸ ਟਾਈਮ ਅਤੇ ਬਟ ਮੀਂਹ ਨਹੀਂ ਸੀ ਆਇਆ ਹੈਗਾ, ਸ਼ਾਮ ਨੂੰ ਆਇਆ ਸੀਗਾ ਮੀਂਹ। ਦੇਖੋ ਮੌਸਮ 11 ਵਜੇ ਦੇ ਹੀ ਇੱਦਾਂ ਦਾ ਹੋਣ ਲੱਗ ਗਿਆ ਸੀਗਾ। ਹਾਂਜੀ, ਇੱਥੇ ਦੇਖੋ ਮੈਂ ਆਪਣਾ ਡਾਹ ਲਿਆ ਵਾ ਅੱਡਾ। ਅੱਡਾ ਮੈਂ ਦੇਖੋ ਆਪਣੇ ਘਰ ਹੀ ਬਣਾਇਆ ਹੋਇਆ ਲੱਕੜ ਦਾ ਨਾ, ਬਹੁਤ ਭੈਣਾਂ ਵੈਸੇ ਤਾਂ ਅੱਜ ਕੱਲ੍ਹ ਆਮ ਹੀ ਲੋਹੇ ਦਾ ਅੱਡਾ ਬਣਾਉਂਦੇ ਜਾਂ ਫਿਰ ਸਟੀਲ ਦਾ, ਬਟ ਆਪਾਂ ਨੇ ਦੇਸੀ ਜੁਗਾੜ ਕੀਤਾ ਹੋਇਆ, ਕਿਉਂਕਿ ਮਿਸਤਰੀ ਜੋ ਹੋਏ। ਅਤੇ ਇੱਥੇ ਪਾਪਾ ਜੀ ਨੇ ਮੈਨੂੰ ਨਾ ਲੱਕੜ ਦਾ ਅੱਡਾ ਬਣਾ ਕੇ ਦਿੱਤਾ ਹੋਇਆ ਗਾ ਅੱਡਾ। ਅਤੇ suit 'ਤੇ ਮੈਂ ਨਿਸ਼ਾਨੇ ਇੱਕ ਦਿਨ ਪਹਿਲਾਂ ਵੀ ਲਗਾਈਆਂ ਸੀ, ਉਸ ਦਿਨ ਤਾਂ ਮੈਂ ਉਤਾਰ ਕੇ ਰੱਖਤਾ ਸੀ, ਕਿਉਂਕਿ ਨਾ ਬੇਟੀ ਦਾ ਸਕੂਲ 'ਚ ਸੀਗਾ ਫੰਕਸ਼ਨ ਅਤੇ ਉਹਦੇ ਸਕੂਲ 'ਚ ਨਾ ਘੱਗਰਾ ਚਾਹੀਦਾ ਸੀ, ਫਿਰ ਮੈਂ ਘੱਗਰਾ ਬਣਾਉਣ ਲੱਗ ਗਈ ਸੀ ਹੈ ਨਾ। ਉਹਦੇ ਕਰਕੇ ਨਾ ਮੈਨੂੰ ਵੈਸੇ ਅੱਡੇ ਤੋਂ ਫਿਰ ਮੈਂ ਉਤਾਰ ਹੀ ਦਿੱਤਾ। ਮੈਂ ਕਿਹਾ ਨਾ ਕਈ ਵਾਰੀ ਮੈਲਾ ਵਗੈਰਾ ਹੋ ਜਾਂਦਾ ਨਾ suit, ਫਿਰ ਤੁਹਾਨੂੰ ਪਤਾ ਬੇਗਾਨਾ ਕੱਪੜਾ ਨਾ, ਮੈਨੂੰ ਡਰ ਲੱਗਦਾ ਗਾ ਵੀ ਕੋਈ ਦਾਗ ਵਗੈਰਾ ਨਾ ਲੱਗ ਜੇ, ਬੱਚੇ ਨੇ ਛੋਟੇ ਹੈ ਨਾ ਘਰ ਦੇ ਵਿੱਚ। ਅਤੇ ਹਾਂਜੀ, ਜਿਵੇਂ ਕਿ ਨਿਸ਼ਾਨ ਦਾ ਦੇਖੋ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਕਿੱਦਾਂ ਕਿੱਦਾਂ ਲਗਾਉਣੇ ਆ ਨਾ। ਦੇਖੋ ਅੱਡੇ 'ਤੇ ਆਪਾਂ ਯਾਨੀ ਕਿ suit ਲੱਗੇ ਹੋਏ ਸੀ ਜੜਨ, ਨਿਸ਼ਾਨ ਬਸ ਜ਼ਿਆਦਾ ਨਹੀਂ, ਜਦੋਂ ਵੀ ਆਪਾਂ suit ਕੋਈ ਵੀ ਪੇਂਟ ਕਰਨਾ ਜਾਂ ਕੋਈ ਵਰਕ ਕਰਨਾ ਹੈ ਨਾ, ਅਤੇ ਨਿਸ਼ਾਨ ਉਹਦੇ ਘੇਰੇ ਦੇ ਹੁੰਦੇ ਆ ਜ਼ਿਆਦਾਤਰ, ਅਤੇ ਜਾਂ ਫਿਰ ਹੋਊਗਾ ਉਹਦਾ ਲੈਂਥ ਦੀ ਹੁੰਦੇ ਨੇ ਨਿਸ਼ਾਨ ਵੀ ਕਿੰਨੀ ਉਹਨਾਂ ਦੀ ਲੈਂਥ ਰੱਖਣੀ ਆ। ਅਤੇ ਇੱਕ ਘੇਰੇ ਦਾ ਨਾ ਤੁਸੀਂ ਸਾਈਡਾਂ ਤੋਂ 2-2 ਇੰਚ ਜ਼ਰੂਰ ਮਾਰਜਨ ਆ ਜਿਹੜਾ ਛੱਡਿਓ, ਅਤੇ ਨੀਚਿਓਂ ਪੱਲੇ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਕਹਾਂ ਵੀ 2.5 ਤੋਂ 3 ਇੰਚ ਦਾ ਮਾਰਜਨ ਛੱਡਣਾ ਚਾਹੀਦਾ, ਕਿਉਂਕਿ ਵੱਧ ਦਾ ਕੋਈ ਡਰ ਨਹੀਂ ਕੱਪੜੇ ਦਾ, ਹੈ ਨਾ। ਕਈ ਵਾਰੀ ਅਗਲੇ ਦਾ suit ਉੱਪਰੋਂ ਉੱਚਾ ਨੀਵਾਂ ਹੋ ਜੇ, ਅਗਲਾ ਨੀਚੇ ਨੂੰ ਕਰ ਸਕਦਾ। ਜਿਵੇਂ ਕਿ ਇਹਨਾਂ ਦੀ ਲੈਂਥ ਥੋੜ੍ਹੇ ਜਿਹੇ ਗਲੇ ਦੇ ਕੋਲੇ ਵੀ ਇੱਕ ਮੈਂ ਫਲਾਵਰ ਬਣਾਉਣਾ ਸੀਗਾ, ਤਾਂ ਕਰਕੇ ਮੈਂ ਇੱਥੇ 3 ਇੰਚ ਛੱਡਤਾ ਸੀ ਉਹਨਾਂ ਦਾ, ਕਿਉਂਕਿ ਇੱਕ ਅੱਧੇ ਇੰਚ ਦਾ ਵੱਧ ਛੱਡੇ ਦਾ ਕੋਈ ਡਰ ਵੀ ਨਹੀਂ ਹੈਗਾ। ਅਤੇ ਹਾਂਜੀ, ਇਹ ਮੈਂ ਲਏ ਹੋਏ ਨੇ ਕਲੱਚਰ ਲਏ ਹੋਏ ਨੇਗੇ ਅੱਡੇ 'ਤੇ ਵੈਸੇ ਲਗਾਉਣ ਲਈ। ਅਤੇ ਜਿਵੇਂ ਕਿ ਆਪਾਂ ਸਟੀਲ ਦੇ ਅੱਡੇ 'ਤੇ suit ਜੜਦੇ ਹਾਂ, ਉਹਦੇ 'ਤੇ ਨਾ ਥੋੜ੍ਹੀਆਂ ਥੋੜ੍ਹੀਆਂ ਰੱਸੀਆਂ ਜਿਹੀਆਂ ਬੰਨ੍ਹ ਕੇ ਉਹ ਪਿੰਨ ਨਾਲ ਉਹਨੂੰ ਕੱਸ ਲੈਂਦੇ ਨੇ, ਪਰ ਮੈਂ ਇਹ ਕਲੱਚਰ ਨਾਲ ਇੱਦਾਂ ਹੀ ਕੱਸਦੀ ਹਾਂ। ਇਹਦੇ ਨਾਲ ਕੱਪੜੇ ਦੀ ਨਾ ਪੂਰੀ ਯਾਨੀ ਕੱਸਿਆ ਜਾਂਦਾ ਪੂਰਾ ਕੱਪੜਾ ਨਾ। ਜਦੋਂ ਕੱਪੜਾ ਕੱਸਿਆ ਹੋਵੇ ਤਾਂ ਉਹਦੀ ਨਾ ਪੇਂਟ ਜਦੋਂ ਆਪਾਂ ਕਰਦੇ ਹਾਂ ਨਾ, ਬਹੁਤ ਸੋਹਣੀ ਫਿਨਿਸ਼ਿੰਗ ਆ ਜਿਹੜੀ ਆਉਂਦੀ ਆ। ਅਤੇ ਇੱਥੇ ਜਿੱਥੇ ਇਹ ਰਹਿ ਜੂਗਾ, ਹੈ ਨਾ, ਯਾਨੀ ਕਿ ਮੇਰੇ ਕੋਲ ਕਲੱਚਰ 12 ਸੀਗੇ, ਇਹ 12 ਕਲੱਚਰ ਸੀ। ਫਿਰ ਜਿੱਥੋਂ ਜਿੱਥੋਂ ਥੋੜ੍ਹਾ ਜਿਹਾ ਨਾ ਢਿੱਲਾ ਰਹਿ ਜਾਂਦਾ, ਫਿਰ ਮੈਂ ਉੱਥੇ ਨਾ ਇਹ ਟੇਪ ਰੱਖੀ ਹੋਈ ਹੈ ਚੌੜੇ ਵਾਲੀ, ਹੈ ਨਾ, ਫਿਰ ਉੱਥੇ ਉੱਥੇ ਮੈਂ ਸਾਰੇ ਇਹ ਟੇਪ ਆ ਜਿਹੜੀ ਲਾ ਦਿੰਦੀ ਹੁੰਦੀ ਹਾਂ। ਹਾਂਜੀ, ਜਿੱਥੋਂ ਜਿੱਥੋਂ ਯਾਨੀ ਕਿ ਥੋੜ੍ਹਾ ਜਿਹਾ ਘੱਟ ਕੱਸਿਆ, ਉੱਥੇ ਮੈਂ ਲਗਾ ਦੂੰਗੀ ਟੇਪ, ਹੈ ਨਾ। ਮੈਂ ਇਹਨਾਂ ਨੂੰ ਦੇਖੋ ਕਲੱਚਰ ਕਹਿ ਰਹੀ ਹਾਂ, ਕਈ ਇਹਨਾਂ ਨੂੰ ਬੋਲਣ 'ਚ ਪਲੱਕਰ ਵੀ ਕਹਿ ਦਿੰਦੇ ਆ, ਬਟ ਮੈਂ ਇਹਨਾਂ ਨੂੰ ਕਲੱਚਰ ਹੀ ਕਹਿੰਦੀ ਹਾਂ। ਇਹ ਨਾ ਕਿਹੋ ਵੀ ਇਹ ਚੀਜ਼ ਆ, ਤੁਸੀਂ ਇਹਨਾਂ ਦਾ ਨੇਮ ਉਲਟ ਲੈ ਰਹੇ ਹੋਗੇ, ਹੈ ਨਾ। ਅਤੇ ਬਸ ਮੈਂ ਇੱਥੇ ਦੇਖੋ ਸਾਰੀ ਜਗ੍ਹਾ 'ਤੇ ਜਿੱਥੋਂ ਜਿੱਥੋਂ ਮੈਨੂੰ ਢਿੱਲਾ ਲੱਗਦਾ ਜਾ ਰਿਹਾ, ਉੱਥੇ ਉੱਥੇ ਮੈਂ ਆਪਣਾ ਟੇਪ ਲਗਾਉਂਦੀ ਜਾ ਰਹੀ ਹਾਂ ਅਤੇ ਨਾਲ ਨਾਲ ਮੈਂ ਕੱਪੜਾ ਜਿਹੜਾ ਹੈਗਾ ਦੇਖ ਰਹੀ ਹਾਂ।
ਹਾਂਜੀ, suit ਜੜ ਲਿਆ ਸੀ ਮੈਂ ਅੱਡੇ 'ਤੇ, ਜਿਵੇਂ ਕਿ ਤੁਹਾਨੂੰ ਪਹਿਲਾਂ ਦਿਖਾ ਕੇ ਹਟੇ। ਤੇ ਇੱਧਰ ਮੈਂ ਨਾ ਮੋਟਾ ਮੋਟਾ ਜਿਹਾ ਲਿਖ ਲਿਆ, ਇੱਕ ਆਹ ਜਗ੍ਹਾ 'ਤੇ ਫੁੱਲ ਬਣਨਾ ਇਹਨਾਂ ਦੇ, ਅਤੇ ਇੱਕ ਉਹ ਥੋੜ੍ਹਾ ਜਿਹਾ ਉੱਪਰ ਬਣੂਗਾ ਅਤੇ ਇੱਕ ਉਹ ਉੱਪਰ ਬਣੂਗਾ, ਹੈ ਨਾ। ਅਤੇ ਬਸ ਮੈਂ ਆਈਡੀਆ ਜਿਹਾ ਲਗਾ ਲਿਆ ਅਤੇ ਬਸ ਹੁਣ ਆਪਾਂ ਲੱਗਦੇ ਹਾਂ ਪੇਂਟ ਕਰਨ। ਅਤੇ ਬਾਕੀ ਮੈਂ ਤੁਹਾਨੂੰ ਕਲਰ ਦਿਖਾਉਂਦੀ ਹਾਂ, ਮੈਂ ਕਿਹੜੇ ਕਿਹੜੇ ਕਲਰ ਵਿੱਚ ਪਾਉਂਗੀ ਜਾਂ ਫਿਰ ਕਿਵੇਂ, ਹੈ ਨਾ, ਉਹ ਮੈਂ ਤੁਹਾਨੂੰ ਥੋੜ੍ਹਾ ਥੋੜ੍ਹਾ ਵਿੱਚ ਦੀ ਦਿਖਾਉਂਦੀ ਹਾਂ, ਕਿਉਂਕਿ ਇਹ ਫੋਨ ਦੇ ਵਿੱਚ ਮੇਰਾ ਡਿਜ਼ਾਈਨ ਆ, ਮੈਂ ਫਿਰ ਉਹ ਵੀ ਦੇਖਣਾ ਹੁੰਦਾ, ਹੈ ਨਾ। ਵਿੱਚ ਵਿੱਚ ਮੈਂ ਤੁਹਾਨੂੰ ਦਿਖਾਈ ਜਾਊਗੀ ਮੈਂ ਕਿਵੇਂ ਕਰ ਰਹੀ ਹਾਂ।
ਹਾਂਜੀ, ਕਲਰ ਦੇਖੋ ਆਪਾਂ ਨੇ ਕੱਢ ਲਏ ਨੇ, ਇਹ ਵਾਲੇ ਕਲਰ ਮੈਂ ਇਹ 'ਚ ਪਾਉਂਗੀ। ਅਤੇ ਇਹ ਹੈਗਾ ਕ੍ਰਿਮਸਨ ਰੈੱਡ, ਯਾਨੀ ਕਿ ਰੈੱਡ ਦੇ ਵਿੱਚ ਆ, ਜਿਵੇਂ ਇਹ ਵਾਲਾ ਦੁਪੱਟਾ ਇਹਨਾਂ ਦਾ ਸੇਮ ਇੱਦਾਂ ਦਾ ਕਲਰ ਹੈਗਾ। ਅਤੇ ਨਾਲ ਲਏ ਨੇ ਮੈਂ ਇਹ ਵਾਲੇ ਗ੍ਰੀਨ ਦੋ, ਇਹਨਾਂ 'ਚੋਂ ਮੈਂ ਦੇਖਦੀ ਹਾਂ ਮੈਂ ਕਿਹੜਾ ਪਾਉਂਗੀ, ਕਿਉਂਕਿ ਮੈਂ ਦੋ ਕੱਢੇ ਨੇ, ਵੈਸੇ ਹੈਗੇ ਸੇਮ ਜਿਹਾ, 19-21 ਦੇ ਥੋੜ੍ਹਾ ਜਿਹਾ ਸ਼ੇਡ 'ਚ ਇਹਨਾਂ ਦੇ ਫਰਕ ਆ, ਜ਼ਿਆਦਾ ਨਹੀਂ ਹੈਗਾ। ਅਤੇ ਇਹ ਹੋ ਗਿਆ ਆਪਣੇ ਗ੍ਰੀਨ, ਅਤੇ ਨਾਲ ਹੋ ਗਿਆ ਆਪਣਾ ਇਹ ਵਾਲਾ ਯੈਲੋ ਕਲਰ, ਇਹਦਾ ਸ਼ੇਡ ਨੰਬਰ ਹੈਗਾ ਗੋਲਡਨ ਯੈਲੋ 09। ਹਾਂਜੀ, ਇਹਦਾ ਸ਼ੇਡ ਨੰਬਰ ਹੈਗਾ ਗੋਲਡਨ ਯੈਲੋ 09 ਨੰਬਰ ਹੈਗਾ ਇਹਦਾ। ਅਤੇ ਨਾਲ ਹੀ ਲੈਣਾ ਮੈਂ ਇੱਕ ਵਾਈਟ ਕਲਰ। ਵੈਸੇ ਗ੍ਰੀਨ ਮੇਰੇ ਕੋਲ ਇਹ ਵੀ ਹੈਗਾ, ਇਹ ਥੋੜ੍ਹਾ ਜਿਹਾ ਮੱਧਮ ਜਿਹਾ ਕਲਰ ਹੈਗਾ, ਇਹ ਥੋੜ੍ਹਾ ਜਿਹਾ ਜ਼ਿਆਦਾ ਆਊਗਾ। ਬਾਕੀ ਆਪਾਂ ਦੇਖਦੇ ਹਾਂ ਕਿਹੜਾ ਸੈੱਟ ਲੱਗਦਾ। ਇੰਨੇ ਕੁ ਕਲਰ ਮੈਂ ਕੱਢ ਲਏ ਨੇਗੇ। ਅਤੇ ਨਾਲ ਆਪਾਂ ਨੂੰ ਲੋੜ ਹੈਗੀ ਆ ਇਹਨਾਂ ਦੇ ਬਰੱਸ਼ ਦੀ, ਫਲੈਟ ਬਰੱਸ਼ ਲਏ ਨੇ ਮੈਂ ਨਾਲ, ਇਹ ਵਾਲੇ ਡਬਲ ਟੀਨ ਦੇ ਨੇ, ਕੁਛ ਮੇਰੇ ਕੋਲ ਇਹ ਨੇਗੇ।
ਜਿਹੜੇ ਜਿਹੜੇ ਨੰਬਰ ਆਪਾਂ ਨੂੰ ਲੋੜ ਹੋਵੇ, ਆਪਾਂ ਉਹ ਚੱਕ ਲਾਂਗੇ। ਨਾਲ ਆਪਾਂ ਨੇ ਲੈ ਲਿਆ ਪਾਣੀ, ਦੋ ਗਲਾਸਾਂ 'ਚ ਪਾਣੀ ਲੈ ਲਿਆ। ਮੇਨ ਆਪਾਂ ਨੂੰ ਕੀ ਚਾਹੀਦਾ ਹੁੰਦਾ ਸਮਾਨ। ਨਾਲ ਹੀ ਮੈਂ ਲਿਆ ਕਾਟਨ ਦਾ ਕੱਪੜਾ, ਕਿਉਂਕਿ ਆਪਾਂ ਨੂੰ ਬਰੱਸ਼ ਵਗੈਰਾ ਸਾਫ਼ ਕਰਨੇ ਪੈਣਗੇ। ਚਲੋ ਜੀ, ਆਪਾਂ ਲੱਗਦੇ ਹਾਂ ਹੁਣ ਪੇਂਟ ਕਰਨ। ਮੈਂ ਤੁਹਾਨੂੰ ਦਿਖਾਉਂ ਵਿੱਚ ਦੀ, ਮੈਂ ਤੁਹਾਨੂੰ ਦਿਖਾਉਂਦੀ ਜਾਊਂਗੀ ਜਿੱਦਾਂ ਕੁਛ ਕੁਛ ਮੈਂ ਕਰੂੰਗੀ
ਜੀ। ਦੇਖੋ, ਆਹ ਵਾਲੇ ਫਲਾਵਰ ਮੈਂ ਇੰਨੇ ਕਰਤੇ ਨੇਗੇ ਤੇ ਹੁਣ ਬਸ ਕੱਲੀਆਂ ਪੱਤੀਆਂ ਵਗੈਰਾ ਰਹਿ ਗਈਆਂ,
ਉਹ ਆਪਾਂ ਕਰਦੇ ਹਾਂ ਠਹਿਰ ਕੇ, ਕਿਉਂਕਿ ਬੱਚੇ ਆ ਗਏ ਨੇ ਸਕੂਲੋਂ।
ਜੀ ਬੱਚੇ ਆ ਗਏ ਨੇ ਸਕੂਲ ਤੋਂ, ਮਾਰੀ ਛਾਲ ਜੱਸ ਲੈ ਕੇ ਦੇਖੋ ਉਧਰੋਂ। ਤੇ ਬੱਚੇ ਆ ਗਏ ਨੇ ਸਕੂਲੋਂ, ਮੈਂ ਬਸ ਇਕੱਲੇ ਨਾ ਆਹ ਫੁੱਲ ਫੁੱਲ ਕਰਤੇ ਤੇ ਹੁਣ ਆਪਾਂ ਪੱਤੀਆਂ ਬਣਾਵਾਂਗੇ। ਪਹਿਲਾਂ ਬੱਚਿਆਂ ਨੂੰ ਚਾਹ ਪਾਣੀ ਪਿਆ ਦਈਏ, ਹੈ ਨਾ। ਤੇ ਇੱਕ ਬੇਟੀ ਆਪਣਾ ਫਰੈਸ਼ ਹੋਣ ਗਈ ਆ ਤੇ ਆਪਣੀ ਨੂਰ ਵੀ ਆਉਣ ਵਾਲੀ ਆ। ਸੈਂਡਲ ਚੁੱਕੋ ਪੁੱਤ, ਨੂਰ ਵੀ ਆਉਣ ਵਾਲੀ ਆ।
ਤੇ ਬਸ ਫਿਰ ਇਹਨਾਂ ਨੂੰ ਚਾਹ ਪਾਣੀ ਪਿਆ ਕੇ ਫਿਰ ਆਪਾਂ ਲੱਗਾਂਗੇ ਦੁਬਾਰਾ ਕਰਨ। ਤੇ ਇਹ ਫੁੱਲ ਇੱਥੇ ਬੰਚ ਜੇ ਦੋ ਤਿੰਨ ਬਣਨੇ ਆ, ਦੇਖਦੇ ਆ ਕਿਵੇਂ ਦੇ ਕਿਵੇਂ ਬਣਨਗੇ, ਮੈਂ ਤੁਹਾਨੂੰ ਦਿਖਾਈ ਜਾਣਾ ਗਾ। ਤੇ ਆਹ ਦੇਖੋ, ਇੱਦਾਂ ਦਾ ਬਣਿਆ, ਇੰਨਾ ਕੁ ਹੋ ਗਿਆ ਆਪਣਾ ਕੰਪਲੀਟ। ਚੱਲ ਸੈਂਡਲ ਚੱਕੋ ਪੁੱਤ।
ਲਓ ਜੀ, ਚਾਹ ਆਪਾਂ ਨੇ ਰੱਖਤੀ ਬਣਨੀ, ਦੇਖੋ ਬਣੇਗੀ। ਆਪਾਂ ਦੁੱਧ ਪਾਉਂਦੇ ਆ ਤੇ ਨਾਲ ਹੀ ਆਪਾਂ ਬੱਚਿਆਂ ਨੂੰ ਖਾਣਾ ਦਿੰਦੇ ਆ। ਤੇ ਸੁਬਾਹ ਆਪਾਂ ਨੇ ਬਣਾਈ ਸੀ ਤੋਰੀ ਆ, ਤੇ ਥੋੜ੍ਹਾ ਜਿਹਾ ਮੈਨੂੰ ਲੱਗਦਾ ਦਹੀਂ ਪਿਆ ਹੋਣਾ। ਦਿੰਦੀ ਹਾਂ ਬੱਚਿਆਂ ਨੂੰ ਰੋਟੀ, ਇੱਕ ਅੱਧੀ ਆਪ ਵੀ ਲੈ ਲਾਂਗੇ। ਵੈਸੇ ਮੈਂ ਦੁਪਹਿਰੇ ਨਾ ਹੁਣ ਘੱਟ ਕੀਤੀ ਹੋਈ ਆ ਰੋਟੀ, ਭੁੱਖ ਵੀ ਨਹੀਂ ਲੱਗਦੀ ਹੈ ਨਾ ਕੁਛ, ਮੈਂ ਸੁਬਾਹ ਲੇਟ ਖਾਂਦੀ ਹਾਂ ਤਾਂ ਕਰਕੇ। ਚਲੋ ਜੀ, ਆਪਾਂ ਬੱਚਿਆਂ ਨੂੰ ਰੋਟੀ ਪਾਣੀ ਪਾ ਕੇ ਦੇ ਦਈਏ ਪਹਿਲਾਂ।
ਲਓ ਜੀ, ਬਸ ਦਾਲ ਹੋ ਗਈ ਆਪਣੀ ਗਰਮ, ਆਪਾਂ ਦੇ ਦਈਏ ਬੱਚਿਆਂ ਨੂੰ ਰੋਟੀ ਪਾ ਕੇ। ਭਾਂਡੇ ਵੀ ਹੱਥਾਂ 'ਚ ਛੁੱਟ ਰਹੇ ਨੇ। ਅੱਜ ਮੈਂ ਨਾ ਬਸ ਕੰਮ ਖਤਮ ਕਰਕੇ ਇਕੱਲੀ ਚਾਹ ਬਣਾਈ, ਚਾਹ ਪੀਤੀ ਤੇ ਫਿਰ ਨਾ ਥੋੜ੍ਹੇ ਜਿਹੇ ਕੱਪੜੇ ਸੀ ਤੈਅ ਕਰਨ ਵਾਲੇ, ਉਹ ਕਰਨ ਲੱਗ ਗਈ ਤੇ ਹੁਣੇ ਕਰਕੇ ਉੱਠੀ ਸੀ। ਕੰਮ ਦੇਖੋ, ਦੇਖਣ ਨੂੰ ਐਂ ਲੱਗਦਾ ਹੁੰਦਾ ਪੇਂਟ ਦਾ ਜਿਵੇਂ ਹਨਾ ਵੀ ਚਲੋ ਕੋਈ ਨਾ ਥੋੜ੍ਹੇ ਜਿਹੇ ਫੁੱਲ ਨੇ, ਪਰ ਦੇਖੋ ਮੈਂ ਨਾ ਮੈਨੂੰ ਲੱਗਦਾ ਸ਼ਾਇਦ 11:30 ਵਜੇ ਦੀ ਲੱਗੀ ਹੋਈ ਆ। ਪਹਿਲਾਂ ਤਾਂ ਕਿੰਨਾ ਟਾਈਮ ਨਾ ਸੈਟਿੰਗ ਕਰਨ 'ਤੇ ਲੱਗ ਜਾਂਦੀ ਆ ਨਾ, ਸਾਰਾ ਸਮਾਨ ਇਕੱਠਾ ਕਰਨ 'ਤੇ ਹਨਾ, ਬਾਕੀ ਅੱਡਾ ਵਗੈਰਾ ਜੜਨ 'ਤੇ ਕਿੰਨਾ ਟਾਈਮ ਲੱਗ ਜਾਂਦਾ ਸੈੱਟ ਕਰ ਕਰਕੇ ਉਹ ਕਰਨ 'ਤੇ। ਤੇ ਫਿਰ ਲੱਗੇ ਸੀ ਆਪਾਂ ਕਰਨਾ, ਫਿਰ ਵੀ ਕਾਫੀ ਟਾਈਮ ਲੱਗ ਗਿਆ। ਹਾਲੇ ਦੇਖੋ ਇਕੱਲੇ ਫਲਾਵਰ ਹੋਏ ਆ ਤੁਹਾਡੇ ਸਾਹਮਣੇ।
ਚਲੋ ਜੀ, ਬਸ ਹੁਣ ਬੱਚਿਆਂ ਨੂੰ ਚਾਹ ਪਾਣੀ ਪਿਆ ਕੇ ਆਪਾਂ ਦੁਬਾਰੇ ਫੇਰ ਲੱਗ ਜਾਣਾ ਆਪਣੇ ਕੰਮ ਤੇ, ਕਿਉਂਕਿ suit ਇਹ ਦੇਣਾ ਆਪਾਂ ਨੇ ਕਿਸੇ ਦਾ। ਚੱਲਦੀ ਫਿਰ ਜਿਵੇਂ ਤਿਉਹਾਰ ਚੱਲ ਰਹੇ ਨੇ ਹਨਾ। ਫਿਰ ਮੈਂ ਇੱਕ ਮੈਡਮ ਦੀ ਚੁੰਨੀ ਕਰਨੀ ਆ, ਆਪਣੀ ਨੂਰ ਦੀ ਮੈਡਮ ਦੀ ਆ ਚੁੰਨੀ, ਉਹ ਕਰਨੀ ਹੈਗੀ ਪੇਂਟ। ਪਹਿਲਾਂ ਮੈਂ ਕਿਹਾ ਚਲੋ ਆਪਾਂ suit ਕਰ ਦਈਏ, ਵੈਸੇ ਚੁੰਨੀ ਮੈਂ ਹਲੇ ਲੈ ਕੇ ਆਉਣੀ ਆ। ਪਹਿਲਾਂ ਮੇਰੀ ਸਲਾਹ ਸੀ, ਮੈਂ ਕਿਹਾ ਚਲੋ ਨਾ ਰਾਈਸ ਬਣਾ ਲੈਂਦੇ ਹਾਂ, ਫਿਰ ਨਾ ਪਤਾ ਕੀ ਹੈ ਵੀ ਸਵੇਰ ਵਾਲੀ ਸਬਜ਼ੀ ਆ ਸ਼ਾਮ ਨੂੰ ਨਹੀਂ ਖਾਂਦੇ, ਕੁਛ ਥੋੜ੍ਹੀ ਹੁੰਦੀ ਆ ਨਾ, ਇੰਨੀ ਸਬਜ਼ੀ ਨਾ ਸਰੇ। ਮੈਂ ਕਿਹਾ ਚਲੋ ਆਪਾਂ ਦੁਪਹਿਰੇ ਰੋਟੀ ਖਾ ਲੈਂਦੇ ਹਾਂ ਤੇ ਸ਼ਾਮ ਨੂੰ ਫਿਰ ਕੋਈ ਨਾ ਸਬਜ਼ੀ ਵਗੈਰਾ ਆਪਾਂ ਬਣਾ ਲਾਂਗੇ। ਹਾਂਜੀ, ਇੱਥੇ ਦੇਖੋ ਸ਼ਾਮ ਦੇ ਤਕਰੀਬਨ 4:30 ਦਾ ਟਾਈਮ ਹੋ ਗਿਆ ਤੇ ਮੌਸਮ ਦੇਖੋ ਇੱਧਰ ਨਾਲੇ ਧੁੱਪ ਨਿਕਲੀ ਹੋਈ ਆ ਤੇ ਨਾਲ ਨਾਲ ਦੇਖੋ ਐਨ ਪੂਰਾ ਮੀਂਹ ਪੈ ਰਿਹਾ ਹਨਾ। ਮੈਨੂੰ ਤਾਂ ਅੰਦਰ ਬੈਠੀ ਨੂੰ ਇੱਦਾਂ ਲੱਗਿਆ, ਮੈਂ ਕਿਹਾ ਕਿਤੇ ਚਲੋ ਮੀਂਹ ਆ ਵੀ ਬੱਦਲ ਹੋਣਾ, ਪਰ ਮੈਂ ਜਿਸ ਟਾਈਮ ਵੀਡੀਓ ਦੀ ਐਡੀਟਿੰਗ ਕੀਤੀ ਆ, ਦੇਖੋ ਸੂਰਜ ਬਿਲਕੁਲ ਖੜ੍ਹਾ ਸਿੱਧਾ, ਦੇਖੋ ਨਾਲ ਨਾਲ ਮੀਂਹ ਪੈ ਰਿਹਾ ਹਨਾ। ਕਿ ਅੱਗੇ ਕਹਿ ਦਿੰਦੇ ਹੁੰਦੇ ਆ ਨਾ, ਜਿਵੇਂ ਕਿ ਕਹਿੰਦੇ ਗਿਦੜ ਗਿਦੜੀ ਦਾ ਵਿਆਹ ਹੋ ਰਿਹਾ, ਪਤਾ ਨਹੀਂ ਕਿੱਥੇ ਇੱਕ ਹੱਦ ਤੱਕ ਇਹ ਗੱਲ ਸਹੀ ਆ, ਕਹਾਵਤ ਬਣੀ ਹੋਈ ਆ ਨਾ, ਕਹਿ ਦਿੰਦੇ ਕਿ ਜਦੋਂ ਧੁੱਪ 'ਚ ਮੀਂਹ ਪਵੇ ਨਾ, ਗਿੱਦੜ ਗਿਦੜੀ ਦਾ ਮੀਂਹ ਵਿਆਹ ਹੋ ਰਿਹਾ। ਕਿੱਥੇ ਕਿੱਥੇ ਇਹ ਗੱਲਾਂ ਹੈਗੀ ਆ, ਜ਼ਰੂਰ ਦੱਸਿਓ ਪਲੀਜ਼ ਕਮੈਂਟ ਕਰਕੇ। ਤੇ ਬਸ ਜੀ ਇੱਥੇ ਮੈਂ ਲੱਗੀ ਹੋਈ ਹਾਂ suit paint ਕਰਨ ਤੇ ਬਸ ਉੱਪਰਲਾ ਬੰਚ ਲੱਗੀ ਸੀ ਮੈਂ ਬਣਾਉਣ।
ਲਓ ਜੀ, ਬਾਹਰਲਾ ਮੌਸਮ ਤੁਸੀਂ ਦੇਖ ਹੀ ਆਏ ਹੋ ਤੇ ਤਕਰੀਬਨ ਟਾਈਮ 4:30 ਦਾ ਹੋ ਗਿਆ ਤੇ ਬਾਹਰ ਆ ਕੇ ਮੀਂਹ ਮੈਂ ਤਾਂ ਪਰ ਹਲੇ ਦੇਖਿਆ ਵੀ ਨਹੀਂ ਉੱਠ ਕੇ ਵੀ ਕਿੰਨਾ ਕੁ ਆਇਆ ਕਿੰਨਾ ਕੁ ਨਾ। ਤੇ ਮੈਂ ਕਿਹਾ ਜੀ ਇੱਕ ਵਾਰੀ ਉੱਠ ਖੜੀ ਮੈਂ, ਫਿਰ ਤੁਹਾਨੂੰ ਪਤਾ ਨਾ ਉੱਠ ਕੇ ਬੈਠਣਾ ਔਖਾ ਹੋ ਜਾਂਦਾ, ਕੰਮ ਆਪਾਂ ਹੋਰਾਂ 'ਚ ਲੱਗ ਜਾਂਦੇ ਹਾਂ। ਤੇ ਹਾਂਜੀ, ਮੈਂ ਲੱਗੀ ਹੋਈ ਹਾਂ ਦੇਖੋ suit paint ਕਰਨ, ਕਿੱਦਾਂ ਦਾ ਹੋਇਆ ਪਲੀਜ਼ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਆਹ ਬੰਚ ਇੱਧਰ ਨੂੰ ਜਾਣਾ ਤੇ ਉਹ ਇੱਧਰ ਨੂੰ ਆਇਆ, ਬਾਕੀ ਉੱਪਰ ਆਪਾਂ ਦੇਖਦੇ ਹਾਂ, ਇੱਕ ਹੋਰ ਪਿਆ ਸੀ ਉੱਪਰ, ਤੇ ਬਾਕੀ ਆਪਾਂ ਬਾਜੂ ਤੇ ਬਣਾਵਾਂਗੇ। ਕਿੱਦਾਂ ਦਾ ਲੱਗਿਆ ਜੀ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਸ਼ਾਮ ਦੇ 5 ਵੱਜ ਗਏ ਨੇਗੇ ਤੇ suit ਦੇਖੋ ਮੇਰਾ ਸਾਰਾ ਹੋ ਗਿਆ ਪੇਂਟ, ਸ਼ਰਟ ਆਪਣੀ ਹੋ ਗਈ ਤੇ ਉਹ ਫੁੱਲ ਆਪਣੇ ਨੀਚੇ ਪਏ ਨੇ ਤੇ ਆਹ ਆਪਣੇ ਮੋਢਿਆਂ ਤੋਂ ਜਾਊਗਾ ਹੇਠਾਂ ਨੂੰ। ਤੇ ਬਾਕੀ ਜੀ ਰਹਿ ਗਈਆਂ ਆਪਣੀਆਂ ਕੱਲੀਆਂ ਬਾਹਾਂ। ਬਾਹਾਂ ਮੈਂ ਕਰੂੰਗੀ ਫਰੇਮ ਲਾ ਕੇ, ਕਿਉਂਕਿ ਅੱਡੇ ਤੇ ਆਪਣਾ suit ਲੱਗਿਆ ਹੋਇਆ ਹਨਾ ਤੇ ਸੁੱਕ ਜੂਗਾ, ਤਾਂ ਕਰਕੇ ਮੈਂ ਬਾਹਾਂ ਅੱਡੇ ਤੇ ਲਾ ਕੇ ਕਰ ਰਹੀ ਹੈਗੀ। ਛੋਟੇ ਛੋਟੇ ਜਿਹੇ ਫੁੱਲ ਬਣਾਵਾਂਗੇ ਜਸਟ, ਬਾਹਲੇ ਵੱਡੇ ਨਹੀਂ ਬਣਾਉਣੇ। ਪਹਿਲਾਂ ਆਪਾਂ ਨਿਸ਼ਾਨ ਲਗਾ ਲਾਂਗੇ, ਨਿਸ਼ਾਨ ਲਗਾ ਕੇ ਫੇਰ ਆਪਾਂ ਜੜਾਂਗੇ, ਕਿਉਂਕਿ ਅੱਧ ਦਾ ਨਿਸ਼ਾਨ ਲੱਗੂਗਾ ਨਾ।
ਹਾਂਜੀ, ਜੇ ਤੁਸੀਂ ਪੇਂਟ ਦੀ ਵੀਡੀਓ ਚਾਹੁੰਦੇ ਹੋਗੇ, ਮੈਂ ਤੁਹਾਨੂੰ ਕੁਛ ਨਾ ਕੁਛ ਦੱਸਿਆ ਕਰਾਂ ਜਾਂ ਕੋਈ ਨਾ ਕੋਈ ਚੀਜ਼ ਸਿਖਾਵਾਂ, ਤਾਂ ਮੈਨੂੰ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮੈਂ ਕੋਸ਼ਿਸ਼ ਕਰੂੰਗੀ ਵੀ ਡੇਲੀ ਨਹੀਂ ਤਾਂ ਹਨਾ ਹਫ਼ਤੇ 'ਚ ਦੋ ਚਾਰ ਵਾਰੀ ਮੈਂ ਕੁਛ ਨਾ ਕੁਛ ਪੇਂਟ ਦੀ ਵੀਡੀਓ ਬਣਾ ਕੇ ਪਾਇਆ ਕਰਾਂ। ਕਿੱਦਾਂ ਦਾ ਲੱਗਿਆ suit, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਆਪਾਂ ਇਹਦੇ ਲਗਾ ਲਈਏ ਫਰੇਮ। ਹਾਂਜੀ, ਅੱਜ ਦੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਤੇ ਅੱਗੇ ਵੀ ਆਪਦੇ ਫਰੈਂਡ ਸਰਕਲ 'ਚ, ਆਪਣੇ ਫੈਮਿਲੀ ਸਰਕਲ 'ਚ ਵੀਡੀਓ ਜ਼ਰੂਰ ਸ਼ੇਅਰ ਕਰਿਓ। ਤੇ ਦੇਖੋ ਜੀ, suit ਆਪਣਾ ਹੋ ਗਿਆ ਕੰਪਲੀਟ। ਪਲੀਜ਼ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਤੇ ਮੇਰੀ ਮਿਹਨਤ ਹਨਾ ਤੁਹਾਨੂੰ ਕਿਵੇਂ ਦੀ ਲੱਗੀ, ਕਿੱਦਾਂ ਕਿਵੇਂ ਦਾ ਬਣਿਆ। ਤੇ ਜੋ ਵੀ ਆਪਣੇ ਚੈਨਲ ਤੇ ਪਲੀਜ਼ ਨਵੇਂ ਜੁੜੇ ਹੋਗੇ, ਤੁਹਾਡਾ ਬਹੁਤ ਬਹੁਤ ਧੰਨਵਾਦ, welcome ਆ ਜੀ ਤੁਹਾਡਾ ਆਪਣੇ ਚੈਨਲ ਤੇ ਆਉਣ ਲਈ। ਤੇ ਇਦਾਂ ਹੀ ਆਪਣੇ ਚੈਨਲ ਨਾਲ ਬਣੇ ਰਹੋ, ਆਪਣੀ ਸਪੋਰਟ ਤੁਸੀਂ ਕਰਦੇ ਰਹੋ। ਸਤਿ ਸ਼੍ਰੀ ਅਕਾਲ।